ਆਹ ਕੁੜੀ ਨੇ ਨਾ ਕੁੜੀ ਨੇ ਤੁਹਾਡੀ ਸ਼ਰਮ ਕਰ ਲਈ ਆ। ਮੈਂ ਵੀਡੀਓ 'ਚ ਕਹਿ ਦਿੱਤਾ ਸੀ ਨਾ, ਕਹਿੰਦੀ ਨਹੀਂ ਹੁਣ ਸਾਰਾ ਆਪਕੋ ਫ੍ਰੀ ਖਿਲਾਏਂਗੇ। ਆਹ ਦੇਖ ਲਾ, ਫਸ ਗਈ। ਏਦਾਂ ਫਸਾ ਲਈਦਾ ਸੀ ਬੰਦਾ। ਆਹ ਦੇ ਉਹ ਦੇਖੀਏ ਖਾ ਕੇ ਕਿੰਨਾ ਕੁ ਸਵਾਦ ਆ। ਜਿੰਨਾ ਕੁ ਤੁਹਾਡੇ ਮੂੰਹ 'ਚ ਪਾਣੀ ਆਉਣ ਡਿਆ ਨਾ, ਉਦੋਂ ਵੱਧ ਹੀ ਸਵਾਦ ਆ। ਮਤਲਬ ਤੂੰ ਇੱਥੇ ਖਾਣ ਪੀਣ ਵਾਲਾ, ਮਤਲਬ ਜਿੱਦਾਂ ਕੀ ਕਹਿੰਦੇ ਨੇ, ਪ੍ਰਧਾਨ ਆ?
ਹਾਂਜੀ ਹਾਂਜੀ।
ਮਤਲਬ ਪੰਜਾਬੀ ਸ਼ਬਦਾਂ ਵਿੱਚ ਇਹ ਪ੍ਰਧਾਨ ਆ ਇੱਥੇ ਦਾ ਜੀ। ਆਹ ਜਿਹੜੀਆਂ ਖਾਣ ਪੀਣ ਨੂੰ ਚੀਜ਼ਾਂ ਬਣਦੀਆਂ ਨਾ, ਉਹਦੇ ਵਿੱਚ ਇਹ ਪ੍ਰਧਾਨਗੀ, ਇਹਦੀ ਪ੍ਰਧਾਨਗੀ ਦੇ ਹੇਠ ਮਤਲਬ ਜਿੱਦਾਂ ਉਹ ਸਾਰਾ ਕੁਝ ਹੁੰਦਾ ਆ।
ਸਵੇਰੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਆਰਜੇ ਸੈਂਡੀ ਦੇ ਕੰਟੈਸਟ ਚੱਲਦਾ ਆ, ਜਿਹਦੇ ਚ ਉਹ ਸਵਾਲ ਪੁੱਛਦੇ ਆ, ਕਸਟਮਰ ਨੇ ਉਹਦਾ ਜਵਾਬ ਦੇਣਾ ਹੁੰਦਾ ਤੇ ਉਸ ਤੋਂ ਬਾਅਦ ਅਸੀਂ ਫ੍ਰੀ ਮੂਵੀ ਪਾਸਿਸ ਦਿੰਦੇ ਆ। ਇੱਥੇ ਕਪਲ ਮੂਵੀ ਟਿਕਟ ਫ੍ਰੀ ਹੈ ਜੀ ਔਰ ਸਾਥ ਮੀਲ ਫ੍ਰੀ ਹੈ ਤੇ ਪੈਪਸੀ ਪੌਪਕਾਰਨ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜਿੱਥੇ ਅੱਗੇ ਆਪਾਂ ਹਵੇਲੀ ਤੋਂ ਪਿੱਛੇ ਨੂੰ ਅੱਜ ਦਾ ਡੇਢ ਦੋ ਕਿਲੋਮੀਟਰ ਤੋਂ ਉੱਥੇ ਆਪਣੇ ਬਿੱਗ ਬਾਜ਼ਾਰ ਨਹੀਂ ਹੁੰਦਾ ਸੀ, ਉੱਥੇ ਸਿਨੇਮਾ ਘਰ ਹੁੰਦਾ ਸੀ, ਅਹ ਉੱਥੇ ਫਿਲਮਾਂ ਦੇਖਣ ਆਉਂਦੇ ਹੁੰਦੇ ਸੀ ਆਪਾਂ। ਉਹਨਾਂ ਨੇ ਜਿਹਦਾ ਦੁਬਾਰਾ ਸ਼ੁਰੂਆਤ ਕੀਤੀ ਆ ਤੇ ਉਹ ਵੀਰ ਹੁਣਾਂ ਨਾਲ ਆਪਣਾ ਤੇ ਪ੍ਰੇਮ ਆ ਤੇ ਉੱਥੇ ਪਹੁੰਚੇ ਸੀਗੇ ਅੱਜ ਤੇ ਤੁਹਾਨੂੰ ਨਾਲ ਨਾਲ ਦਿਖਾਲਦੇ ਆ ਵੀ ਜਿਹੜੀ ਉੱਥੇ ਐਨ ਦੁਬਾਰਾ ਜਿੱਦਾਂ ਚਹਿਲ ਪਹਿਲ ਜਿਹੜੀ ਹੋਣੀ ਸ਼ੁਰੂ ਹੋ ਗਈ ਆ। ਸੋ ਅੰਕਲ ਹੁਣਾਂ ਨਾਲ ਗੱਲਬਾਤ ਵੀ ਕਰਦੇ ਆ ਵੀ ਇਹ ਜਿਹੜੀ ਬਿਲਡਿੰਗ ਆ ਅੰਕਲ, ਇਹ ਬੰਦ ਹੋਣ ਦਾ ਕਾਰਨ ਕੀ ਹੋ ਗਿਆ ਸੀ ਅੰਕਲ ਜੀ?
ਇਹ ਦੋ ਅਹ, ਤਕਰੀਬਨ ਦੋ ਹਜ਼ਾਰ ਜਦੋਂ ਲਾਕਡਾਊਨ ਹੋਇਆ ਸੀ ਦੋ ਹਜ਼ਾਰ ਵੀਹ 'ਚ, ਉਸ ਤੋਂ ਬਾਅਦ ਬਿਜ਼ਨਸ ਡਾਊਨਫਾਲ ਆ ਗਿਆ ਸੀ, ਉਸ ਤੋਂ ਬਾਅਦ ਫਿਰ ਬੰਦ ਹੋਇਆ ਸੀ।
ਇਹ ਮਤਲਬ ਓਨਰ ਆ ਇੱਥੇ ਤੇ ਅੰਕਲ ਮੈਨੇਜਰ ਲਾ ਲਓ ਵੀ ਸਾਰਾ ਮਾਲ ਇਹੀ ਦੇਖਦੇ ਆ।
Care taker.
Care taker ਕਹਿ ਲਓ ਤੇ ਅੰਕਲ ਕੇਅਰ ਟੇਕਰ ਕਹਿ ਸਕਦੇ ਆ ਨਾ?
ਹਾਂ ਹਾਂ ਹਾਂ।
ਮਤਲਬ ਸਾਰਾ ਕੁਝ ਤੁਸੀਂ ਹੈਂਡਲ ਕਰਦੇ ਹੋ।
ਸਾਡੀਆਂ ਤੁਹਾਡੇ ਟੋਟਲ ਇੱਕ ਸੌ ਚੌਵੀ ਦੁਕਾਨਾਂ ਨੇ ਸਿਨੇਮੇ ਤੋਂ ਇਲਾਵਾ, ਉਹ ਸਾਰਿਆਂ ਦੀ ਦੇਖਭਾਲ ਮੈਂ ਹੀ ਕਰਨੀ ਹੈ ਬੰਦ ਹੋਣ ਦੇ ਬਾਵਜੂਦ ਵੀ।
ਤੇ ਇਹ ਇਹ ਦੁਬਾਰਾ ਹੁਣ ਇਹ ਕਿੰਨੇ ਚਿਰ ਤੋਂ ਸ਼ੁਰੂਆਤ ਕਰਤੀ ਹੈ ਤੁਸੀਂ?
ਇਹ ਅਸੀਂ ਅਗਸਤ ਤੋਂ ਦੁਬਾਰਾ ਚਾਲੂ ਕੀਤਾ। ਪਹਿਲੇ ਇੱਕ ਸਾਲ ਲੱਗਿਆ ਇਹਨੂੰ ਪੂਰੀ ਰਿਪੇਅਰ ਕਰਵਾਉਣ ਦਾ ਸਿਨੇਮਾ ਨੂੰ, ਉਸ ਤੋਂ ਬਾਅਦ ਅਗਸਤ ਤੋਂ ਚਾਲੂ ਹੋਇਆ ਸੀ।
ਖਰਚਾ ਤਾਂ ਚੰਗਾ ਆ ਗਿਆ ਹੁਣ।
ਹਾਂ, ਕਾਫੀ ਜ਼ਿਆਦਾ ਖਰਚ, ਢਾਈ ਤਿੰਨ ਕਰੋੜ ਰੁਪਏ ਖਰਚ ਕੀਤਾ ਸਰਦਾਰ ਜਸਵੰਤ ਸਿੰਘ।
ਮਤਲਬ ਦੁਬਾਰਾ ਰਿਪੇਅਰ ਕਰਾਉਣ ਤੇ?
ਹਾਂ, ਰਿਪੇਅਰ ਕਰਵਾਉਣ।
ਆ ਬਈ ਤੁਹਾਡੇ ਲਈ ਢਾਈ ਤਿੰਨ ਕਰੋੜ ਲਾਤਾ ਅਗਲਿਆਂ ਨੇ ਤੇ ਆ ਜਾਓ ਹੁਣ ਅੱਗੇ ਤੁਸੀਂ। ਇੱਥੇ ਜਦੋਂ ਆਪਾਂ ਲੰਘਦੇ ਹੁੰਦੇ, ਬੱਸਾਂ ਵੀ ਰੁਕਦੀਆਂ ਹੁੰਦੀਆਂ ਸੀ, ਸਾਡੇ ਸਮੇਂ ਦੀ ਗੱਲ ਆ ਭਾਈ ਇਹ। ਆ ਜਾਓ ਤੁਹਾਨੂੰ ਦਿਖਾਲਦੇ ਆ ਹੁਣ ਇੱਥੇ ਤੇ ਪਹਿਲਾਂ ਨਾ ਜਿੱਦਾਂ ਕਾਊਂਟਰ ਬਣਿਆ ਹੋਇਆ ਆ, ਤੁਸੀਂ ਪਹਿਲਾਂ ਆਪਣੀ ਜੇਬ ਵਿੱਚੋਂ ਪੈਸੇ ਕੱਢਣੇ ਆ। ਉਹ ਸੱਚ ਮੈਂ ਭੁੱਲ ਗਿਆ ਯਾਰ, ਤੁਸੀਂ ਨਾ ਆਪਣੀ ਜੇਬ ਵਿੱਚੋਂ ਪੈਸੇ ਕੱਢਣੇ ਆ ਤੇ ਇੱਥੇ ਪੈਸੇ ਖਰਚ ਕੇ ਤੇ ਟਿਕਟ ਲੈਣੀ ਆ। ਆ ਬੀਬਾ ਜੀ ਅੰਦਰ ਬੈਠੇ ਆ, ਉਹਨਾਂ ਨੇ ਤੁਹਾਨੂੰ ਟਿਕਟ ਦੇਣੀ ਆ। ਪਰ ਮੈਨੂੰ ਇੱਕ ਉਹ ਗੱਲ ਦਿਮਾਗ 'ਚ ਆ ਗਈ ਯਾਰ, ਅੱਜ ਕੱਲ ਨਿਆਣੇ ਪੜ੍ਹੇ ਲਿਖੇ ਭਰਾ, ਉਹ ਏਦਾਂ ਫੋਨ ਨਾਲ ਐ ਮਾਰ ਦਿੰਦੇ ਆ। ਆਹ ਵੇਖੋ ਜੀ, ਆ ਤੁਹਾਡੇ ਲਈ ਆ ਉਪਲਬਧ ਆ ਇੱਥੇ ਆ, ਤੁਸੀਂ ਆਪਣਾ ਫੋਨ ਕੱਢਣਾ ਆ ਉਹ ਗੂਗਲ ਪੇ ਕਿ ਗੂਗਲ ਪਾ ਕੀ ਹੁੰਦਾ ਉਹ, ਤੁਸੀਂ ਉਹ ਗੂਗਲ ਪਾ ਕਰ ਦੇਣਾ ਇੱਥੇ, ਗੂਗਲ ਦਾ ਉਹ ਪਾ ਕਰ ਦੇਣਾ, ਮਤਲਬ ਆਪਣੀ ਅਹ, ਜਿਹੜੇ ਤੁਹਾਡੇ ਅਕਾਊਂਟ ਵਿੱਚ ਪੈਸੇ ਆ ਉਹ ਇੱਧਰ ਨਹੀਂ ਵੀ ਡੇਢ ਦੋ ਸੌ ਦੋ ਸੌ ਟਿਕਟ ਹੋਈ, ਢਾਈ ਸੌ ਟਿਕਟ ਹੋਈ, ਉਹ ਲਾ ਕੇ ਵੀ ਤੁਸੀਂ ਇੱਧਰ ਨੂੰ ਆ ਜਾਣਾ। ਇੱਧਰ ਇੱਥੇ ਨਾ ਤੁਹਾਡੀ ਹੋਣੀ ਆ ਚੈਕਿੰਗ, ਪਹਿਲਾਂ ਤੁਹਾਡਾ ਚੈੱਕ ਹੋਣਾ ਇੱਥੇ, ਕੋਈ ਰਿਵਾਲਵਰ ਤਾਂ ਨਹੀਂ ਲੈ ਕੇ ਆ ਗਿਆ, ਏਦਾਂ ਮਸ਼ੀਨ ਬੋਲਣੀ ਆ। ਫੇਰ ਤੁਹਾਡਾ ਦੇਖਣਾ ਉਹਨਾਂ ਨੇ ਜੇਬ ਵਿੱਚ ਕੋਈ ਅਸਲਾ ਉਸਲਾ ਹੋਰ ਕੋਈ ਛੋਟਾ ਮੋਟਾ ਹਥਿਆਰ ਨਾ ਹੋਵੇ। ਇੱਕ ਤੁਹਾਡੇ ਕੋਲ ਅਹ, ਜਿੱਦਾਂ ਕੀ ਕਹਿੰਦੇ ਹੁੰਦੇ ਆ ਉਹ ਉਹ ਨਾ ਹੋਵੇ, ਕੀ ਕਹਿੰਦੇ ਹੁੰਦੇ ਆ ਉਹ ਜਿਹੜੀ ਪਾਣੀ ਚ ਪਾ ਕੇ ਪੀਦੀ ਆ, ਉਹ ਨਾ ਤੁਹਾਡੇ ਕੋਲ ਹੋਵੇ। ਤੇ ਉਹ ਚੀਜ਼ਾਂ ਜਦੋਂ ਤੁਹਾਡੇ ਕੋਲ ਨਹੀਂ ਹੋਣੀਆਂ, ਫਿਰ ਤੁਸੀਂ ਅੰਦਰ ਆ ਜਾਣਾ। ਜਦੋਂ ਤੁਸੀਂ ਅੰਦਰ ਆ ਗਏ ਤਾਂ ਆਹ ਦੇਖੋ ਆਡੀਆਂ ਬਣੀਆਂ ਆ, ਨੰਬਰ ਇੱਕ, ਨੰਬਰ ਦੋ, ਟੈ ਟੈ ਟੈ। ਇੱਧਰ ਦੇਖ ਲਓ ਫੋਟੋਆਂ ਵੀ ਲੱਗੀਆਂ। ਤੇ ਓਏ ਉਹ ਏਸੀ ਕਿੱਡਾ ਵੱਡਾ ਉਹ ਭਰਾਵਾ। ਆਹ ਦੇਖੋ ਜੀ, ਸਾਡਾ ਤਾਂ ਸਾਰਾ ਪਿੰਡ ਇਹਨੇ ਠੰਡਾ ਕਰ ਦੇਣਾ, ਕਿੱਡਾ ਏਸੀ ਲਾਤਾ ਅਗਲਿਆਂ ਨੇ। ਇਹ ਭਾਈ ਪਤਾ ਨਹੀਂ ਬਾਹਰ ਕੱਢਦਾ ਕੂਲਿੰਗ ਤੇ ਅੰਦਰ ਬਾੜਦਾ, ਇਹ ਮੈਨੂੰ ਨਹੀਂ ਪਤਾ ਹੈਗਾ, ਪਰ ਇਹਨੇ ਕ- ਕੰਮ ਬੜਾ ਐਨ ਪੱਕਾ ਕੀਤਾ ਆ। ਦੇਖ ਲਓ, ਮੈਨੂੰ ਲੱਗਦਾ ਵੀ ਰੁਪਈਆ ਉਹਨਾਂ ਨੇ ਵੀਹ ਕੁ ਲੱਖ ਲਾਤਾ। ਉਹ ਮੈਂ ਬਾਅਦ ਚੋਂ ਕਰਦਾ ਭਾਜੀ। ਉਹ ਦੇਖੋ ਜੀ, ਉਹ ਕੁੜੀ ਦੇ ਉਹ ਦੇਖ ਲਓ, ਉਹ ਕੁੜੀ ਨੇ ਸਪੈਸ਼ਲ ਉੱਤੇ ਅਹ, ਉਹ ਪਾਇਆ ਆ, ਕਿਉਂਕਿ ਉਹਨੂੰ ਪਤਾ ਕਾਹਦੇ ਪਾਇਆ, ਕਹਿੰਦੇ ਵੀ ਬਾਲ ਨਾ ਵਿੱਚ ਚੱਲ ਜਵੇ ਜਦੋਂ ਤੁਸੀਂ ਕੋਈ ਚੀਜ਼ ਖਾਣੀ ਆ ਨਾ, ਮਤਲਬ ਖਿਆਲ ਤੁਹਾਡਾ ਪੂਰਾ ਰੱਖਿਆ ਜਾਊਗਾ ਇੱਥੇ। ਅਹ, ਉਹ ਪਤਾ ਨਹੀਂ ਕੋਈ ਬਣਾਉਣ ਡਈ ਆ। ਮੈਂ ਹੈਲੋ, ਹਾਂਜੀ, ਕੀ ਬਣਾਉਣੇ ਆ ਜੀ?
Maggi sir.
Maggi ਸਾਨੂੰ ਵੀ ਖਿਲਾਉਂਗੇ?
ਬਿਲਕੁਲ ਸਰ।
ਸਹੁੰ ਖਾਓ। ਆ ਕੈਮਰੇ ਵਾਲੇ ਆ ਦੇਖ ਲਓ ਜੀ, ਤੁਹਾਡੇ ਸਾਹਮਣੇ ਇਹਨੇ ਕਿਹਾ ਮੈਨੂੰ ਖਿਲਾਊਗੀ, ਤੇ ਹੁਣ ਦੇਖਣਾ ਜੇ ਨਾ ਖਿਲਾ, ਮੈਂ ਤੁਹਾਨੂੰ ਬਾਅਦ ਚ ਕਮੈਂਟ ਵਿੱਚ ਦੱਸ ਦੇਣਾ ਇਹਨੇ ਨਹੀਂ ਖਿਲਾਇਆ, ਵੀ ਕਿਤੇ ਉਦਾਂ ਤੇ ਨਹੀਂ ਕਹਿ ਦਿੱਤਾ। ਆ ਦੇਖੋ ਜੀ, ਆ ਸਾਰਾ ਉੱਤੇ ਰੇਟ ਵਗੈਰਾ ਲੱਗੇ ਆ। ਆ ਜਿਹੜੇ ਆਪਣੇ ਖਿੱਲਾਂ ਨਹੀਂ ਹੁੰਦੀਆਂ ਪੰਜਾਬੀ ਚ ਖਿੱਲਾਂ, ਇਹ ਤੁਸੀਂ ਖਿੱਲਾਂ ਖਾਣੀਆਂ ਬਾਲਟੀ ਚ ਪਾ ਕੇ ਭਾਈ। ਆਹ ਦੇਖ ਲਓ, ਆ ਆ ਬਲੈਤੀਆਂ ਵਾਲੇ ਜਿੱਦਾਂ ਕੋਕ ਦੇ ਜਿਹੜੇ ਟੀਨ ਜਿਹੇ ਹੁੰਦੇ ਆ ਉਹ ਆ। ਤੇ ਆਹ ਦੇਖੋ ਇਹਦੇ ਵਿੱਚ ਬਰਫ਼ ਪਾਤੀ ਆ ਤੇ ਇਹ ਦੂਜਾ ਅਹ, ਲੱਗਣ ਲੱਗ ਪਿਆ ਸੀ ਆਪਾਂ ਜਿੱਦਾਂ ਉਹ ਪਾਣੀ ਵਾਲਾ ਪੈਗ, ਮਤਲਬ ਉਦਾਂ ਦਾ ਹਿਸਾਬ ਕਿਤਾਬ ਹੋ ਗਿਆ ਸੀ। ਆ ਰੇਟ ਲੱਗੇ ਆ ਭਾਈ, ਕੋਂਬੋ ਕੂੰਬੋ ਸਾਰੇ ਸੂਰੇ ਜੋ ਵੀ ਆ, ਫਰੈਂਚ ਫਰਾਈਆਂ, ਉਹ ਮਤਲਬ ਜਿਹੜੇ ਆਲੂ ਨਹੀਂ ਹੁੰਦੇ ਆਪਾਂ ਜਦੋਂ ਉਹ ਤਲ ਕੇ ਖਾਈਦੇ, ਉਹ ਵੀ ਇਹਦੇ ਵਿੱਚ ਆਹ ਦੇ ਲੱਗੇ ਹੋਏ ਆ। ਆਹ ਦੇਖ ਲਓ ਇਹ ਬਾਲਟੀਆਂ ਇੱਧਰ ਆ ਰੱਖੀਆਂ ਹੋਈਆਂ ਆ। ਤੇ ਆਹ ਦੇਖੋ ਬਈ, ਇਹਦੇ ਵਿੱਚ ਇਹਨਾਂ ਨੇ ਖਿੱਲਾਂ ਤਲ ਲੈਣੀਆਂ ਤੇ ਖਿੱਲਾਂ ਤਲ ਕੇ ਤੁਹਾਨੂੰ ਆਹ ਵਾਲੀ ਬਾਲਟੀ ਵਿੱਚ ਪਾ ਕੇ ਦੇ ਦੇਣੀਆਂ। ਹੁਣ ਰੇਟ ਜਿਹੜਾ ਤੁਹਾਨੂੰ ਇੱਥੇ ਆਣ ਕੇ ਪਤਾ ਲੱਗੂਗਾ ਭਰਾ ਉਹਨਾਂ ਦਾ। ਤੇ ਉਹ ਸਾਰੇ ਜਣੇ ਉਹ ਪਰੇ ਨੂੰ ਹੋ ਗਈ ਅਹ ਕੁੜੀ ਇੱਥੇ ਖੜੀ ਸੀ ਪਹਿਲਾਂ ਕਾਊਂਟਰ ਤੇ, ਕਹਿੰਦੀ ਭਾਜੀ ਮੇਰੇ ਇਹਦਾ ਪਾਪਾ ਕਹਿੰਦੇ ਵੀ ਬਲੌਗ ਵਿੱਚ ਤੂੰ ਨਹੀਂ ਆਉਣਾ ਪੁੱਤ, ਵੀਡੀਓ ਵਿੱਚ ਨਹੀਂ ਆਉਣਾ, ਉਹ ਤਾਂ ਕਰਕੇ ਪਰੇ ਨੂੰ ਹੋ ਗਈ ਆ। ਇਹ ਕੁੜੀ ਥੋੜਾ ਬੋਲ ਲੈਂਦੀ ਆ, ਇਹ ਤਾਂ ਕਰਕੇ। ਆ ਬਾਲਟੀ ਕਿੰਨੇ ਦੀ ਆ ਜੀ ਆਹ ਵਾਲੀ?
Salted two hundred, flavour two eighty.
Punjabi ਚ ਦੱਸ ਭਰਾ, ਅਸੀਂ ਦੇਸੀ ਬੰਦੇ ਆ।
Salted ਦੋ ਸੌ ਦੀ, ਫਲੇਵਰਡ ਦੋ ਸੌ ਅੱਸੀ ਦੀ।
ਹਾਂਜੀ, ਆ ਦੋ ਸੌ ਅੱਸੀ ਦੀ ਤੇ ਆ ਦੋ ਸੌ ਦੀ, ਪਤਾ ਨਹੀਂ ਕੀ ਉਹਨੇ ਕਹਿਤਾ, ਤੁਸੀਂ ਆਪੇ ਹੀ ਸਮਝ ਗਏ ਹੋਣੇ, ਤੁਸੀਂ ਤਾਂ ਪੜ੍ਹੇ ਲਿਖੇ, ਮੈਂ ਇਕੱਲਾ ਅਨਪੜ੍ਹ ਆ, ਤੁਸੀਂ ਥੋੜਾ ਅਨਪੜ੍ਹ ਆ। ਆ ਜਾਓ ਅੰਦਰ ਚੱਲਦੇ ਆ, ਹੁਣ ਤੁਹਾਨੂੰ ਆਡੀ ਦਿਖਾਲਦੇ ਆ ਜਿੱਥੇ ਅੰਦਰ ਜਾ ਕੇ ਆਪਾਂ ਸਿਨੇਮਾ ਦੇਖਣਾ। ਤੇ ਆਹ ਬਈ ਨੰਬਰ ਤਿੰਨ, ਖੁੱਲ ਜਾ ਸਿਮ ਸਿਮ, ਓਏ ਖੁੱਲ ਗਈ।
ਹੁਣ ਆਪਾਂ ਅੰਦਰ ਚੱਲ ਜਾਣਾ ਸੈਮਸੰਗ ਦੇ ਤੇ ਆਜੋ ਕੈਮਰਾਮੈਨ ਸਾਹਿਬ, ਤੁਸੀਂ ਨਾ ਪਿੱਛੇ ਰਹਿ ਜਾਓ ਮੁੜ ਕੇ। ਇਹ ਦੇਖੋ ਵੀ ਆਪਣੇ ਸਕਰੀਨਾਂ ਸਕਰੂਨਾਂ ਲੱਗ ਗਈਆਂ ਤੇ ਉਹ ਬਾਕੀਆਂ ਵਿੱਚ ਫਿਲਮਾਂ ਚੱਲਦੀਆਂ, ਹਜੇ ਇੱਕ ਔਡੀ ਇਹਨਾਂ ਨੇ ਚਾਲੂ ਨਹੀਂ ਕੀਤੀ ਹੈਗੀ। ਸੋ ਇੱਥੇ ਦੇਖ ਲਓ ਨਜ਼ਾਰਾ, ਅੰਧੇਰਾ ਕਾਇਮ ਰਹੇ। ਆ ਬਈ ਤੁਸੀਂ ਆ ਗਏ ਆ, ਦੇਖ ਲਓ ਆਹ ਲਾਈਟਾਂ ਲੂਟਾਂ ਅਗਲਿਆਂ ਨੇ ਐਨ ਬੰਦ ਕੀਤੀਆਂ ਆ ਤੇ ਇੱਥੇ ਤੁਹਾਨੂੰ ਫਿਲਮ ਦਿਖਾਲ ਦੇਣੀ ਆ। ਆਹ ਕੁਰਸੀਆਂ ਦੇਖ ਲਓ, ਐਨ ਹੁਣ ਸਾਫ਼ ਕਰਤੀਆਂ, ਦੁਬਾਰਾ ਹੋ ਗਿਆ ਸ਼ੁਰੂਆਤ ਤੇ ਤੁਸੀਂ ਇੱਥੇ ਬਹਿ ਕੇ ਤਾਂ ਆਪਣੀਆਂ ਫਿਲਮਾਂ ਫੁਲਮਾਂ ਦੇਖ ਸਕਦੇ ਆ। ਤੁਸੀਂ ਮੈਨੂੰ ਲੱਭਦੇ ਹੋਣੇ ਮੈਂ ਕਿੱਥੇ ਆ, ਇੱਥੇ ਹੀ ਆ ਭਾਈ, ਮੈਂ ਮੁੰਡੇ ਕੋ ਆ ਗਿਆ, ਮੈਂ ਕਿਹਾ ਦੋ ਕੁ ਫੁੱਲੀਆਂ ਜੀਆਂ ਖਾ ਲਈਏ। ਹਾਂਜੀ ਅਹ ਭਾਜੀ, ਤੁਸੀਂ ਇੱਥੇ ਕੀ ਆ?
ਭਾਜੀ, ਮੈਂ ਇੱਥੇ ਡਿਊਟੀ ਆਫੀਸਰ।
ਭਾਜੀ ਯਾਰ, ਤੈਨੂੰ ਨਿੱਕੇ ਹੁੰਦੇ ਨੇ ਅਫਸਰ ਬਣਾਤਾ ਇਹ ਤਾਂ ਯਾਰ, ਤੇਰੇ ਦਾੜੀ ਵੀ ਨਹੀਂ ਚੱਜ ਨਾਲ ਆਈ।
ਹਾਂਜੀ ਹਾਂਜੀ ਭਾਜੀ।
ਯਾਰ ਕਿੰਨਾ ਕੁ ਪੜਿਆ, ਕਿੰਨਾ ਕੁ ਭਾਈ?
ਭਾਜੀ, ਮੈਂ ਕਾਲਜ ਵਿੱਚ ਕਰ ਰਿਹਾ, I T ਕਰ ਰਿਹਾ ਕਾਲਜ।
ਭਰਾਵਾ, IT ਮੈਨੂੰ ਤੇ ਇਹਦੀ ਫੁੱਲ ਫਾਰਮ ਵੀ ਨਹੀਂ ਪਤਾ, ਪਰ ਮੁੰਡਾ ਕਰ ਰਿਹਾ ਆ। ਤੇ ਇੱਥੇ ਅਹ, ਅਹ, ਕਿੰਨੇ ਕੁ ਘੰਟੇ ਡਿਊਟੀ ਕਰਦਾ?
ਭਾਜੀ, ਮੈਂ ਇੱਥੇ ਨੌਂ ਘੰਟੇ ਦੀ ਡਿਊਟੀ ਕਰਦਾ। ਇਹ ਮਾਰਨਿੰਗ ਆਉਂਦੇ ਆ ਨੌਂ ਵਜੇ ਤੇ ਸਾਢੇ ਛੇ ਵਜੇ ਤੱਕ ਡਿਊਟੀ ਦਾ ਟਾਈਮ ਹੁੰਦਾ ਸਾਡੇ।
ਮਤਲਬ ਤੂੰ ਇੱਥੇ ਖਾਣ ਪੀਣ ਵਾਲਾ, ਮਤਲਬ ਜਿੱਦਾਂ ਕੀ ਕਹਿੰਦੇ ਨੇ, ਪ੍ਰਧਾਨ ਆ?
ਹਾਂਜੀ ਹਾਂਜੀ।
ਮਤਲਬ ਪੰਜਾਬੀ ਸ਼ਬਦਾਂ ਵਿੱਚ ਇਹ ਪ੍ਰਧਾਨ ਆ ਇੱਥੇ ਦਾ ਜੀ। ਆਹ ਜਿਹੜੀਆਂ ਖਾਣ ਪੀਣ ਨੂੰ ਚੀਜ਼ਾਂ ਬਣਦੀਆਂ ਨਾ, ਉਹਦੇ ਵਿੱਚ ਇਹ ਪ੍ਰਧਾਨਗੀ, ਇਹਦੀ ਪ੍ਰਧਾਨਗੀ ਦੇ ਹੇਠ ਮਤਲਬ ਜਿੱਦਾਂ ਉਹ ਸਾਰਾ ਕੁਝ ਹੁੰਦਾ ਆ ਤੇ ਇਹ ਮੁੰਡਾ ਇੱਥੇ ਪ੍ਰਧਾਨ ਆ। ਪਰ ਕਿੰਨੇ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ?
ਭਾਜੀ, ਮੇਰੀ ਇੱਥੇ ਨਿਊ ਜੁਆਇਨਿੰਗ ਸੀਗੀ, ਹਾਲੇ ਮੈਨੂੰ ਇੱਥੇ ਚਾਰ ਮੰਥਸ ਹੀ ਹੋਏ ਆ।
ਕੋਈ ਤਜਰਬਾ ਹੈਗਾ ਕਿ ਉਦਾਂ ਹੀ ਬਸ ਉਦਾਂ ਹੀ ਲੱਗ ਗਿਆ?
ਨਹੀਂ ਨਹੀਂ, ਹੈਗਾ ਹੈਗਾ, ਤਜਰ- ਤਜਰਬਾ ਹੈਗਾ। ਆਪਾਂ ਸਬਵੇ ਵੀ ਕੰਮ ਕੀਤਾ ਹੋਇਆ।
ਕਿੱਥੇ ਦਾ ਤਜਰਬਾ ਦੱਸ ਸਹੀ ਮਾੜਾ ਜਿਹਾ।
ਆਪਾਂ ਸਬਵੇ ਵੀ ਕੰਮ ਕੀਤਾ ਹੋਇਆ ਹੈਗਾ ਵਾ ਤੇ ਉਹ ਡੋਮੀਨੋਜ਼ ਵਗੈਰਾ ਵੀ ਕੀਤਾ ਹੋਇਆ ਕੰਮ, ਤਾਂ ਆਪਾਂ ਨੂੰ ਤਜਰਬਾ ਬਥੇਰਾ।
ਉਹ ਭਰਾਵਾ ਰਹਿਣ ਦੇ, ਦੋ ਕੁ ਬਹੁਤ ਆ, ਤੂੰ ਤਾਂ ਡਰਾਈ ਜਾਂਦਾ ਯਾਰ, ਇੰਨੇ ਏਡੀਆਂ ਵੱਡੀਆਂ ਫਰਮਾਂ ਦੇ ਨਾਂ ਦੱਸੀ ਜਾਂਦਾ, ਤੂੰ ਤਾਂ ਮੈਨੂੰ ਡਰਾਈ ਜਾਂਦਾ। ਭਾਈ ਇੱਥੇ ਇਹਦੇ ਵਿੱਚੋਂ ਕੀ ਨਿਕਲਦਾ ਭਾਈ?
ਭਾਈ, ਇਹਦੇ ਵਿੱਚ ਕਾਫੀ ਆਉਂਦੀ ਆ, ਕਾਫੀ ਹੁੰਦੀ ਆ, ਚਾਹ ਹੁੰਦੀ ਆ।
ਨਹੀਂ, ਅੰਦਰ ਕੋਈ ਬੀਬੀ ਬਿਠਾਈ ਆ ਬਣਾਉਣ ਨੂੰ ਕਾਫੀ?
ਨਹੀਂ ਨਹੀਂ ਨਹੀਂ, ਆਪਾਂ ਤਾਂ ਪ੍ਰੀਮਿਕਸ ਹੁੰਦੇ ਹੈਗੇ ਆ, ਸਾਰੇ ਵਧੀਆ ਕੰਪਨੀ ਦੇ ਹੁੰਦੇ ਹੈਗੇ ਆ ਤੇ ਗੋਦਰੇਜ ਵਗੈਰਾ ਦੇ।
ਅੱਛਾ ਅੱਛਾ, ਮਸ਼ੀਨ ਵਿੱਚ ਹੀ ਸਾਰਾ ਕੁਝ।
ਹਾਂਜੀ।
ਮੈਂ ਖਰੇ ਕੋਈ ਅੰਦਰ ਬੀਬੀ ਬਾੜੀ ਆ, ਉਹ ਚਾਹ ਚੂ ਬਣਾ ਕੇ, ਕਾਫੀ ਕੂਫੀ ਬਣਾ ਕੇ ਭੇਜਦੀ।
ਨਹੀਂ ਨਹੀਂ ਨਹੀਂ, ਬੀਬੀ ਕਾਹਤੇ ਵਾੜਨੀ ਭਾਜੀ।
ਅੱਛਾ, ਫੇਰ ਠੀਕ ਆ ਭਰਾ। ਤੇ ਇਹਦੇ ਵਿੱਚ ਕੀ ਕੱਢਦੇ ਭਾਜੀ?
ਭਾਈ, ਇਹਦੇ ਵਿੱਚ ਆਪਣੇ ਪੌਪਕੌਰਨ ਬਣਦੇ ਕੈਰਮਲ ਵਾਲੇ, ਜਿਹੜੇ ਆਪਾਂ ਤੁਸੀਂ ਕਹਿ ਲਓ ਕਿ ਪੰਜਾਬੀ ਚ ਮਿੱਠੇ ਪੌਪਕੌਰਨ ਹੁੰਦੇ ਆ, ਇਹਦੇ ਵਿੱਚ ਉਹ ਬਣਦੇ ਆ।
ਅੱਛਾ ਜੀ, ਉਹ ਖੰਡ ਵਾਲੇ ਫੁੱਲੇ ਬਣਾਉਂਦੇ ਆ ਭਾਈ ਇਹਦੇ ਵਿੱਚ।
ਹਾਂਜੀ।
ਤੇ ਆਹ ਆਹ ਸੱਚ, ਆਹ ਦੇਖੋ ਓਏ। ਯਾਰ ਮੈਂ ਇੱਕ ਦਿਨ ਸੋਚਦਾ ਸੀ, ਮੈਂ ਕਿਹਾ ਮਸ਼ੀਨ ਇੱਕ ਹੀ ਆ, ਜਿੱਦਾਂ ਲਾ ਲਓ ਆ ਮਸ਼ੀਨ ਇੱਕ ਹੀ ਆ, ਪਰ ਇਹਦੇ ਵਿੱਚੋਂ ਕਦੇ ਕੋਕ ਨਿਕਲੇ ਆਉਂਦਾ, ਕਦੇ ਪੈਪਸੀ, ਕਦੇ ਥੰਬਸ ਅਪ, ਕਦੇ ਬਸ ਧਾਂਦੀ ਆ ਵੀ ਜਿਹੜਾ ਵੀ ਸੁੱਚ ਨੱਪੋ ਉਦਾਂ ਦਾ ਹਿਸਾਬ ਕਿਤਾਬ ਜਿਹਾ ਕੱਢ ਦਿੰਦੀ ਆ ਨਾ ਇਹ। ਯਾਰ ਇਹ ਵੀ ਆਹ ਦੇਖ ਲਓ ਬਈ, ਆਹ ਨਾਲ ਨਾਲ ਦੇਖੀ ਜਾਓ ਭਾਈ, ਆਹ ਪਤਾ ਨਹੀਂ ਸੱਤ ਅੱਠ ਜਣਿਆਂ ਦੇ ਇਦਾਂ ਨਾਂ ਲਿਖੇ ਆ ਉੱਤੇ, ਪੈਪਸੀ, ਸੈਵਨ ਅਪ, ਤੇ ਇਹ ਇਦਾਂ ਵੀ ਵਿੱਚੋਂ ਕਹਿੰਦੇ ਵੀ ਵੱਖਰਾ ਵੱਖਰਾ ਕੱਢਣੀ, ਢਿੱਡ ਇਹਦਾ ਇੱਕ ਹੀ ਆ ਵੀ ਪਤਾ ਨਹੀਂ ਇੱਥੇ ਕਿਹਦੇ ਵਿੱਚ ਕੀ ਕਲਾਕਾਰੀ ਫਿੱਟ ਕੀਤੀ ਆ ਵੀ ਮੁੜ ਕੇ ਵੱਖਰਾ ਵੱਖਰਾ ਕਰ ਦਿੰਦੀ ਸਾਰਾ ਕੁਝ। ਤੇ ਇੱਧਰ ਵੀ ਆਹ ਦੇਖ ਲਓ, ਸਾਰਾ ਇਹਨਾਂ ਦਾ ਕਾਊਂਟਰ ਆ ਤੇ ਆ ਸਟਾਰਟਿੰਗ ਹੋ ਗਈ ਆ ਇਹਨਾਂ ਦੀ। ਤੇ ਹੁਣ ਤੁਸੀਂ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਇੱਥੇ ਆਣ ਕੇ ਤੇ ਛਕੋ। ਲੈ ਬਈ ਮੈਗੀ ਬਣ ਗਈ ਕੁੜੀਏ, ਜ਼ਿਆਦਾ ਲੂਣ ਤਾਂ ਨਹੀਂ ਪਾਤਾ?
ਨਹੀਂ ਸਰ।
ਅੱਛੀ ਬਣੀ ਹੈ?
ਬਿਲਕੁਲ।
ਸੱਚ ਤੂੰ ਤਾਂ ਪੰਜਾਬਣ ਆ ਕੁੜੀਏ। ਤੇ ਆਹ ਦੇਖ ਲਓ ਜੀ, ਆ ਚਮਚੇ ਮਾਰਨ ਦਾ ਸਟਾਈਲ ਦੇਖ ਲਓ ਕੁੜੀ ਦਾ, ਬਹੁਤ ਵਧੀਆ ਤਰੀਕੇ ਨਾਲ ਬਣਾਉਂਦੀ। ਤੁਹਾਡੇ ਮੂੰਹ 'ਚ ਪਾਣੀ ਤਾਂ ਨਹੀਂ ਆਉਣ ਲੱਗ ਪਿਆ? ਚਲੋ ਆਉਣ ਲੱਗ ਪਿਆ, ਫਿਰ ਆਪਣੇ ਘਰ ਕਹਿ ਦਿਓ ਵੀ ਬਣਾ ਕੇ ਤੇ ਤੁਹਾਨੂੰ ਵੀ ਖਿਲਾ ਦੇਣਾ ਨਾ। ਆਹ ਕੁੜੀ ਨੇ ਨਾ ਕੁੜੀ ਨੇ ਤੁਹਾਡੀ ਸ਼ਰਮ ਕਰ ਲਈ ਆ। ਮੈਂ ਵੀਡੀਓ 'ਚ ਕਹਿ ਦਿੱਤਾ ਸੀ ਨਾ, ਕਹਿੰਦੀ ਨਹੀਂ ਹੁਣ ਸਾਰਾ ਆਪਕੋ ਫ੍ਰੀ ਖਿਲਾਏਂਗੇ। ਆਹ ਦੇਖ ਲਾ, ਫਸ ਗਈ। ਏਦਾਂ ਫਸਾ ਲਈਦਾ ਸੀ ਬੰਦਾ। ਆਹ ਦੇ ਉਹ ਦੇਖੀਏ ਖਾ ਕੇ ਕਿੰਨਾ ਕੁ ਸਵਾਦ ਆ। ਜਿੰਨਾ ਕੁ ਤੁਹਾਡੇ ਮੂੰਹ 'ਚ ਪਾਣੀ ਆਉਣ ਡਿਆ ਨਾ, ਉਦੋਂ ਵੱਧ ਹੀ ਸਵਾਦ ਆ, ਸੱਚੀ ਸਵਾਦ ਆ। ਉਹ ਮੈਂ ਤੁਹਾਨੂੰ ਖਾ ਕੇ ਦਿਖਾਉਂਦਾ। ਇਹ ਆ ਦੇ ਆ ਦੇ, ਰਾਜੇ ਰਾਜੇ ਖਾਂਦੇ ਬਿੱਲੀਆਂ ਬਿੱਲੀਆਂ ਝਾਕਦੀਆਂ, ਰਾਜੇ ਰਾਜੇ ਖਾਂਦੇ ਬਿੱਲੀਆਂ ਬਿੱਲੀਆਂ ਝਾਕਦੀਆਂ। ਭਈਆ, ਸਿਨੇਮੇ ਦੇ ਵਿੱਚ ਇੱਕ ਨਵਾਂ ਹੀ ਸੱਪ ਨਿਕਲਿਆ, ਆਇਓ ਤੁਹਾਨੂੰ ਦਿਖਾਵਾਂ। ਇੱਕ ਭਾਜੀ ਹੁਣਾਂ ਨੇ ਕੋਈ ਨਾ ਜਿੱਦਾਂ ਮਤਲਬ ਰੇਡੀਓ ਮਿਰਚੀ ਦੇ ਉੱਤੇ ਹਿਸਾਬ ਕਿਤਾਬ ਜਿਹਾ ਕੀਤਾ। ਭਾਜੀ, ਕੀ ਕੀਤਾ?
ਸਵੇਰੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਆਰਜੇ ਸੈਂਡੀ ਦੇ ਕੰਟੈਸਟ ਚੱਲਦਾ ਆ, ਜਿਹਦੇ ਚ ਉਹ ਸਵਾਲ ਪੁੱਛਦੇ ਆ, ਕਸਟਮਰ ਨੇ ਉਹਦਾ ਜਵਾਬ ਦੇਣਾ ਹੁੰਦਾ ਤੇ ਉਸ ਤੋਂ ਬਾਅਦ ਅਸੀਂ ਫ੍ਰੀ ਮੂਵੀ ਪਾਸਿਸ ਦਿੰਦੇ ਆ। ਇੱਥੇ ਕਪਲ ਮੂਵੀ ਟਿਕਟ ਫ੍ਰੀ ਹੈ ਜੀ ਔਰ ਸਾਥ ਮੀਲ ਫ੍ਰੀ ਹੈ ਤੇ ਪੈਪਸੀ ਪੌਪਕਾਰਨ।
ਉਹ ਭਰਾਵਾ, ਆ ਤੁਹਾਨੂੰ ਫੁੱਲੇ ਨਾ ਇਹਦੇ ਨਾਲ ਫ੍ਰੀ ਮਿਲਨੇ ਆ ਤੇ ਉਹ ਜਿਹੜੀਆਂ ਵੱਡੀਆਂ ਵੱਡੀਆਂ ਕੁਰਸੀਆਂ, ਉਹਨਾਂ ਉੱਤੇ ਬਹਿਣ ਲਈ ਵੀ ਤੁਹਾਨੂੰ ਫ੍ਰੀ ਵਿੱਚ ਮਿਲਣਾ। ਬਸ ਤੁਸੀਂ ਰੇਡੀਓ ਮਿਰਚੀ ਦੇ ਉੱਤੇ ਭਾਜੀ ਉਹਨਾਂ ਨੇ ਸਵਾਲ, ਭਾਜੀ ਤੁਸੀਂ ਕੀ ਸਵਾਲ ਦਾ ਜਵਾਬ ਦਿੱਤਾ? ਇਦਾਂ ਦਾ ਕਿਹੜਾ ਸਵਾਲ ਸੀ ਯਾਰ ਜਿਹੜਾ ਤੁਹਾਨੂੰ ਇੱਥੇ ਸਿਨੇਮੇ 'ਚ ਖਿੱਚ ਕੇ ਲੈ ਆਇਆ?
ਪਤਾ ਨਹੀਂ, ਉਸ ਟਾਈਮ ਪੁੱਛ ਲਿਆ ਇਦਾਂ ਦਾ, ਮੇਰਾ ਜਵਾਬ ਰੈਂਡਮਲੀ ਨਿਕਲ ਗਿਆ ਤੇ ਕਹਿੰਦੇ ਯਾਰ ਤੁਸੀਂ ਟਿਕਟ ਦੇ ਦਿਓ। ਮੈਂ ਕਿਹਾ ਮਜ਼ਾਕ ਮਜ਼ੂਕ ਕਰਦੇ ਆ, ਮੁਰਗਾ ਮਰ ਗਿਆ ਤਾਂ ਨਹੀਂ ਕੋਈ?
ਹਾਂ।
ਪਰ ਉਹ ਕਹਿੰਦੇ ਨਹੀਂ ਨਹੀਂ ਭਾਈ, ਸੱਚੀ ਆ। ਫਿਰ ਮੈਨੂੰ ਪਾਸ ਮਿਲ ਗਿਆ, ਲੱਗਾ ਯਾਰ ਯਕੀਨ ਹੋ ਗਿਆ।
ਇਹ ਘਰੇ ਆਏ ਤੁਹਾਡੇ?
ਨਹੀਂ ਨਹੀਂ ਭਾਜੀ, ਕਲੈਕਟ ਕਰਨੇ ਪਏ ਸੀ।
ਅੱਛਾ, ਕਲੈਕਟ ਕਰਨੇ ਪਏ ਸੀ।
ਕਲੈਕਟ ਕਲੈਕਟ ਕਰਨੇ ਪਏ ਸੀ।
ਮਤਲਬ ਅੱਜ ਚਾਰੇ ਜਣੇ ਨਜ਼ਾਰੇ ਲਵਾਂਗੇ।
ਮੈਂ ਪੂਰੇ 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 ਪੂਰੇ।
ਉਹ ਭਰਾਵਾ, ਮਾੜਾ ਮੋਟਾ ਤੁਸੀਂ ਵੀ ਆਪਣਾ ਦਿਮਾਗ ਚਲਾ ਲਿਆ ਕਰੋ, ਫ੍ਰੀ ਵਿੱਚ ਵੀ ਦੇਖ ਸਕਦੇ ਆ।
ਇਹ ਸਾਡੇ ਜਿਹੜੇ ਸਾਡੇ ਜਿਹੜੇ ਸਾਡੇ ਡਾਇਰੈਕਟਰ ਮੈਮ ਨੇ ਸੰਜਰਾ ਗਹਿਲਾਵਤ ਜੀ, ਉਹਨਾਂ ਨੇ ਰੇਡੀਓ ਮਿਰਚੀ ਨਾਲ ਟਾਈਅਪ ਕੀਤਾ ਹੈ। ਸੋਨੀਆ ਮੈਮ ਨੇ ਉੱਥੇ ਜੋ ਹੈੱਡ ਨੇ, ਉਹਨਾਂ ਨੇ ਸਾਨੂੰ ਕਿਹਾ ਸੀ ਵੀ ਇਸ ਤਰ੍ਹਾਂ ਦਾ ਕੰਟੈਸਟ ਚਲਾਓ ਤੇ ਅਸੀਂ ਉਹਨਾਂ ਨੂੰ ਤਿੰਨ ਸੌ ਪਾਸਿਸ ਦਿੱਤੇ ਆ ਤੇ ਰੈਗੂਲਰ ਚੱਲਦਾ ਹੀ ਰਹਿਣਾ।
ਇਹ ਮਤਲਬ ਆਪਾਂ ਉੱਥੇ ਕੋਈ ਵੀ ਸਵਾਲ ਜਵਾਬ ਦੇ ਕੇ
ਡੇਲੀ ਜਿਹੜਾ ਪ੍ਰੋਗਰਾਮ ਚੱਲਦਾ ਹੈ ਰੇਡੀਓ ਮਿਰਚੀ ਆਪਣਾ ਰੇਡੀਓ ਸਿਟੀ ਦੇ ਉੱਪਰ ਆਰਜੇ ਸੈਂਡੀ ਦਾ ਪ੍ਰੋਗਰਾਮ ਹੈ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ। ਉੱਥੇ ਸਵਾਲ ਪੁੱਛਦੇ ਆ, ਲੋਕੀ ਜਵਾਬ ਦਿੰਦੇ ਆ। ਅਗਰ ਤੁਹਾਡੀ ਲੱਕ ਅੱਛੀ ਹੈ ਤਾਂ ਤੁਸੀਂ ਜਿੱਤ ਸਕਦੇ ਹੋ।
ਹਾਂ, ਮੈਂ ਬੀਬੀਆਂ ਨੂੰ ਕਹਿਣਾ ਚਾਹੁੰਦਾ ਆ, ਤੁਸੀਂ ਕਿਤੇ ਇਦਾਂ ਨਾ ਹੋਵੇ ਵੀ ਤੁਸੀਂ ਇਕੱਲਾ ਉੱਥੇ ਰੇਡੀਓ ਮਿਰਚੀ ਲਾਇਆ ਹੋਵੇ ਤੇ ਆਟਾ ਹੀ ਗੁੰਨੀ ਜਾਓ, ਉਦੋਂ ਹੱਥ ਧੋ ਕੇ ਦਸ ਦਾ ਜਵਾਬ ਦੇ ਕੇ ਦੁਬਾਰਾ ਫੇਰ ਆਟਾ ਗੁੰਨ ਲਿਆ ਕਰੋ।
ਰੇਡੀਓ ਸਿਟੀ ਹੈ ਜੀ।
ਹਾਂ, ਰੇਡੀਓ ਸਿਟੀ ਤੇ, ਸੌਰੀ, ਰੇਡੀਓ ਸਿਟੀ ਦੇ ਉੱਤੇ ਮੈਂ ਬੀਬੀਆਂ ਨੂੰ ਫੇਰ ਕਹਿਣਾ ਚਾਹੁੰਦਾ ਵੀ ਤੁਸੀਂ ਉੱਥੇ ਆਟਾ ਹੀ ਨਾ ਇਕੱਲਾ ਗੁੰਨਦੇ ਰਿਹਾ ਕਰੋ, ਉੱਥੇ ਨਾਲ ਨਾਲ ਜਾ ਕੇ ਤੇ ਤੁਸੀਂ ਉਹਦਾ ਹੱਥ ਧੋਤੇ ਦਾ ਹੱਥ ਧੋ ਕੇ ਜਵਾਬ ਦੇ ਕੇ ਦੁਬਾਰਾ ਫੇਰ ਆਟਾ ਗੁੰਨ ਕੇ ਤੇ ਰੋਟੀ ਲਾ ਕੇ ਭਾਜੀ ਹੁਣਾਂ ਨੂੰ ਖਿਲਾ ਦਿਆ ਕਰੋ ਤੇ ਫੇਰ ਤੁਹਾਡਾ ਕੰਮ ਇਹਦਾ ਤੁਹਾਨੂੰ ਵੀ ਫ੍ਰੀ ਵਿੱਚ ਮਿਲ ਸਕਦਾ ਹੈ। ਤੇ ਭਾਜੀ ਹੁਣਾਂ ਨੂੰ ਲੈ ਕੇ ਆਓ ਤੇ ਦਿਖਾਓ ਇੱਥੇ ਮੂਵੀ, ਜਿਹੜਾ ਬਿੱਗ ਬਾਜ਼ਾਰ ਆਪਣੇ ਮਸ਼ਹੂਰ ਹੁੰਦਾ ਸੀ। ਆ ਬਈ ਆ ਭੈਣ ਜੀ ਹੁਣੀ ਜੀ ਖੜੇ ਆ, ਇਹ ਸਫਾਈ ਕਰਦੇ ਆ ਇੱਥੇ ਸਾਰੀ, ਜਿੱਦਾਂ ਇਹਨਾਂ ਦੀ ਦੇਖ ਰੇਖ ਹੇਠ ਇਹ ਸਾਰਾ ਕੰਮ ਹੋ ਰਿਹਾ ਆ ਤੇ ਆਪਾਂ ਚੈੱਕ ਵੀ ਕਰਦੇ ਆ, ਕਿਉਂਕਿ ਕਹਿੰਦੇ ਆ ਨਾ ਜਿੱਦਾਂ ਜਿਹੜੇ ਭਾਗ ਹੁੰਦੇ ਆ ਉਹ ਡੇਅਰੀ ਤੋਂ ਦੇਖੇ ਜਾਂਦੇ ਆ ਇੱਕ, ਤੇ ਦੂਜੇ ਭਾਗ ਜਿਹੜੇ ਵਾਸ਼ਰੂਮ 'ਚ ਆ ਕੇ ਪਤਾ ਲੱਗਦਾ ਭਾਈ ਵੀ ਸਫਾਈ ਕਿੰਨੀ ਕੁ ਆ। ਆ ਜਾਓ ਦੇਖਦੇ ਆ ਵੀ ਕਿੰਨੀ ਕੁ ਸਫਾਈ ਆ। ਆ ਬਈ ਖੁਰੇ 'ਚ ਆ ਗਏ ਆਪਾਂ, ਆ ਜਾਓ। ਇਹ ਖੁਰਾ ਆ, ਆ ਖੁਰੇ 'ਚ ਆਣ ਕੇ ਤੁਸੀਂ ਇੱਥੇ ਆਪਣੇ ਹੱਥ ਧੋ ਸਕਦੇ ਆ, ਸਾਬਣ ਸੁਬਣ ਦਾ ਪਿਆ ਆ ਸਾਰਾ ਜੁਗਾੜ, ਇਹਨੂੰ ਨੱਪ ਕੇ ਤੇ ਆਪਾਂ ਖੁਰਾ ਤੁਹਾਨੂੰ ਦਿਖਾਉਣ ਲੱਗੇ, ਬੰਦਿਆਂ ਵਾਲਾ ਖੁਰਾ ਆ ਤੇ ਬਹੁਤ ਵਧੀਆ ਆ ਸਿਸਟਮ ਆ, ਦੇਖ ਲਓ ਐਨ ਵਧੀਆ ਲੱਗਾ ਆ। ਤੇ ਆਹ ਦੇਖ ਲਓ ਵੀ ਇੱਧਰ ਆ ਬਣੇ ਹੋਏ ਆ ਤੇ ਤੁਸੀਂ ਇੱਥੇ ਆਹ ਦੇਖ ਲਓ ਵੀ ਭੈਣ ਜੀ ਪੂਰੀ ਸਫਾਈ ਰੱਖੀ ਭੈਣ ਉਹਨਾਂ ਨੇ, ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ, ਉਹਨਾਂ ਨੂੰ ਦਿਖਾਲਦੇ ਵੀ ਆ ਇਹ ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ ਇੱਥੇ ਕੰਮ ਕਰਦਿਆਂ ਨੂੰ। ਤੇ ਵੀਡੀਓ ਛੱਡੀਓ ਨਾ, ਸਕਿਪ ਨਾ ਕਰ ਦਿਓ, ਮਾੜੀ ਸਾਰੀ ਦੇਖ ਲਓ, ਨਾਲ ਨਾਲ ਦੇਖ ਕੇ ਵੀ ਜਾਓ। ਉਹ ਬੀਬੀ ਜੀ ਪਰੇ ਚਲ ਗਏ ਆ, ਕਿੱਧਰ ਚਲ ਗਏ ਉਹ? ਉਹਨਾਂ ਨੂੰ ਪਤਾ ਹੈ ਨਾ ਮੈਂ ਸੌ ਚੋਂ ਸੌ ਨੰਬਰ ਦੇਣੇ, ਤਾਂ ਕਰਕੇ ਪਰੇ ਹੋ ਗਏ। ਕਹਿੰਦੇ ਹੁਣ ਮੁੜ ਕੇ ਫਿਰ ਨੀਂਦ ਵੀ ਨਹੀਂ ਆਉਂਦੀ ਨਾ ਜੇ ਜ਼ਿਆਦਾ ਇਦਾਂ ਨੰਬਰ ਨੰਬਰ ਪਤਾ ਕਿੱਦਾਂ, ਨੰਬਰ ਜੇ ਬੰਦੇ ਨੂੰ ਅੱਸੀ ਕੁ ਮਿਲਦੇ ਰਹਿਣ ਤਾਂ ਵਧੀਆ ਰਹਿੰਦਾ। ਜੇ ਨੰਬਰ ਹੁਣ ਇਹਦਾ ਪੂਰੇ ਚੋਂ ਪੂਰੇ ਆਣ ਫਿਰ ਬੰਦਾ ਇਦਾਂ ਰੁਕ ਜਾਂਦਾ, ਕੌਨਫੀਡੈਂਸ ਜਦੋਂ ਜ਼ਿਆਦਾ ਆ ਜਾਂਦਾ, ਉਹ ਤਾਂ ਕਰਕੇ ਭੈਣ ਜੀ ਹੁਣੀ ਪਰੇ ਚਲ ਗਿਆ। ਸੋ ਆ ਸਾਰੇ ਆ ਦੇਖ ਲਓ ਬਈ, ਆ ਸਾਰਾ ਸਿਸਟਮ ਤੁਹਾਨੂੰ ਦਿਖਾਲਤਾ। ਜੇ ਤੁਸੀਂ ਮਤਲਬ ਜਿੱਦਾਂ ਅੱਧੀ ਛੁੱਟੀ ਹੋਣੀ ਆ ਜਦੋਂ ਫਿਲਮ ਦੇਖ ਕੇ, ਤੇ ਅੱਧੀ ਛੁੱਟੀ ਵੇਲੇ ਤੁਸੀਂ ਇਹਨਾਂ ਕੁਰਸੀਆਂ ਦੇ ਉੱਤੇ ਬਹਿ ਕੇ ਉੱਥੋਂ ਚੀਜ਼ ਲੈ ਕੇ ਤੇ ਇੱਥੇ ਬਹਿ ਕੇ ਆਰਾਮ ਨਾਲ ਇਦਾਂ ਲੱਤ ਤੇ ਲੱਤ ਰੱਖ ਕੇ ਇਦਾਂ ਟੌਰ ਨਾਲ, ਜਿੱਦਾਂ ਬੈਠੇ ਨਹੀਂ ਹੁੰਦਾ ਸਾਹਬ ਹੋਣੀ, ਉਦਾਂ ਬਹਿ ਕੇ ਤਾਂ ਇੱਥੇ ਤੁਸੀਂ ਐਂ ਚਮਚੇ ਦੇ ਚਮਚਾ ਦੇ ਚਮਚੇ ਦੇ ਫੁੱਲੀਆਂ ਦੇ ਫੁੱਲੀਆਂ, ਕੋਕ ਕਾਕ ਪੀਓ ਜੋ ਪੀਣਾ। ਸੋ ਇੱਥੇ ਆਓ ਵੱਧ ਤੋਂ ਵੱਧ ਤੇ ਲਓ ਜ਼ਿੰਦਗੀ ਦੇ ਆਨੰਦ, ਤੇ ਚੰਗੀਆਂ ਚੰਗੀਆਂ ਫਿਲਮਾਂ ਆਪਣੇ ਬੱਚਿਆਂ ਨੂੰ ਦਿਖਾਓ, ਤੇ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਅਹ ਜ਼ਿੰਦਗੀ ਵਿੱਚ ਜਿਹੜੇ ਵਿਚਰਨ ਦੇ ਜਿਹੜੇ ਅਹ ਬੱਚਿਆਂ ਨੂੰ ਜਿਹੜੇ ਚੀਜ਼ਾਂ ਕੰਮ ਆਉਣ ਵਾਲੀਆਂ, ਉਹ ਚੀਜ਼ਾਂ ਬੱਚੇ ਸਿੱਖਣ, ਕਿਉਂਕਿ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਵੀ ਅੱਜ ਕੱਲ੍ਹ ਆਉਂਦੀਆਂ ਆ ਜਿਹੜੀਆਂ ਆਪਾਂ ਦੇਖ ਕੇ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਸਕਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਮੰਗਦਾ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।